ਸਰਦੀ ਅਤੇ ਬਾਰਿਸ਼ ਦੇ ਨਾਲ ਮਹੀਨੇ ਦੀ ਸ਼ੁਰੂਆਤ ਹੋਈ ਹੈ। ਮਾਰਚ ਮਹੀਨੇ ਦੀ ਪਹਿਲੀ ਤਰੀਕ ਨੂੰ ਹੀ ਆਸਮਾਨ ਤੇ ਬੱਦਲ ਛਾਏ ਹੋਏ ਨੇ ਤੇ ਇਸ ਨੇ ਸਰਦੀ ਦਾ ਅਹਿਸਾਸ ਦਿਲਵਾ ਦਿੱਤਾ ਹੈ। ਜਾਂ ਮੌਸਮ ਵਿਭਾਗ ਮੁਤਾਬਕ ਅਗਲੇ 10 ਦਿਨ ਤੱਕ ਮੌਸਮ ਇਸੇ ਤਰ੍ਹਾਂ ਦਾ ਰਹਿ ਸਕਦਾ ਹੈ। ਸਵੇਰ ਤੋਂ ਹੀ, ਤੜਕਸਾਰ ਤੋਂ ਹੀ ਹਲਕੀ ਹਲਕੀ ਬਾਰਿਸ਼ ਹੋ ਰਹੀ ਹੈ, ਜਿਸ ਕਰਕੇ ਜਿਹੜਾ ਮੌਸਮ ਹੈ ਦੇ ਵਿੱਚ ਸਰਦੀ ਪਾਈ ਜਾ ਰਹੀ ਹੈ। ਤੁਸੀਂ
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਤਸਵੀਰਾਂ 'ਚ ਸਾਫ਼ ਦੇਖ ਸਕਦੇ ਹੋ ਕਿ ਜਿਹੜੇ ਲੋਕ ਆਪਣੇ ਘਰਾਂ ਨੂੰ, ਆਪਣੇ ਕੰਮਾਂ ਕਾਰਾਂ ਤੇ ਨਿਕਲ ਰਹੇ ਨੇ, ਉਹ ਥੋੜਾ ਜਿਹਾ ਆਪਣੇ ਆਪ ਨੂੰ ਬਚ ਕੇ ਚੱਲ ਰਹੇ ਨੇ। ਜਿਸ ਤਰ੍ਹਾਂ ਮੌਸਮ 'ਚ ਚੇਂਜਸ ਆ ਗਈ ਹੈ, ਸਰਦੀ ਹੋ ਗਈ ਹੈ ਫਿਰ ਦੁਬਾਰਾ ਮੁੜ, ਅੱਜ ਪਹਿਲੀ ਤਰੀਕ ਹੈ।
ਹਾਂਜੀ ਮਹਾਰਾਜ, ਮੌਸਮ ਭਾਈ ਇੱਕਦਮ ਚੇਂਜ ਆ ਗਿਆ, ਮਤਲਬ ਮਾਲਕੋ ਮਾਲਕ, ਠੀਕ ਹੈ ਨੀ? ਇਹਦਾ ਆ ਮੌਸਮ ਦਾ ਸੁਣ ਲਓ ਨਿਸ਼ਾਨ ਹੀ ਆ, ਕਿਦਾਂ ਗਲਾ ਪੈ ਗਿਆ, ਬੁਖਾਰ ਹੋ ਗਿਆ, ਠੰਡ ਲੱਗ ਗਈ, ਠੀਕ ਨਹੀਂ? ਇਹਦਾ ਨਿਸ਼ਾਨ ਹੀ ਆ, ਇੱਕਦਮ ਮੌਸਮ ਚੇਂਜ ਹੋ ਗਿਆ। ਅੱਗੇ ਉਹਦੀ ਮਰਜ਼ੀ ਹੈ ਮਾਲਕ ਦੀ।
ਜੀ।
ਹਾਂਜੀ।
ਸੋ ਤੁਸੀਂ ਵੀ ਸੁਣਿਆ ਕਿ ਮੌਸਮ ਜਿਸ ਤਰ੍ਹਾਂ ਚੇਂਜ ਹੋਇਆ ਹੈ, ਨੁਕਸਾਨ ਹੈ, ਮੌਸਮ ਬਦਲ ਗਿਆ ਹੈ ਔਰ ਸਵੇਰ ਸਾਰ ਆਪਣੇ ਕੰਮਾਂ ਤੇ ਨਿਕਲ ਰਹੇ ਨੇ ਜਿਹੜੇ ਲੋਕ, ਉਹ ਆਪਣੇ ਆਪ ਨੂੰ ਕਵਰ ਕਰਕੇ ਨਿਕਲ ਰਹੇ ਨੇ। ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ, ਭੰਡਾਰੀ ਬ੍ਰਿਜ ਤੇ ਅਸੀਂ ਇਸ ਵੇਲੇ ਖੜੇ ਹਾਂ ਔਰ ਆਵਾਜਾਈ ਉਸੇ ਤਰ੍ਹਾਂ ਹੀ ਚੱਲ ਰਹੀ ਹੈ, ਪਰ ਬਾਰਿਸ਼ ਜਿਹੜੀ ਹੈ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਸਾਫ਼ ਨਜ਼ਰ ਆ ਰਿਹਾ ਕਿ ਬਾਰਿਸ਼ ਹਜੇ ਹਲਕੀ ਹਲਕੀ ਲਗਾਤਾਰ ਚੱਲਦੀ ਪਈ ਹੈ। ਸੋ ਆਨ weather ਜਿਹੜਾ ਹੈ ਬਿਲਕੁਲ ਉਸੇ ਤਰ੍ਹਾਂ ਹੀ 10 ਦਿਨ ਤੱਕ ਚੱਲੇਗਾ। ਡਿਪਾਰਟਮੈਂਟ ਦੀ ਮੰਨੀਏ, ਵਿਭਾਗ ਦੀ ਮੰਨੀਏ ਤਾਂ ਮੌਸਮ ਦੇ ਵਿੱਚ ਚੇਂਜਸ ਆ ਗਈ ਹੈ westerndisturbance ਕਰਕੇ ਔਰ ਇਹ ਮੌਸਮ ਜਿਹੜਾ ਆਉਣ ਵਾਲੇ 10 ਦਿਨ ਨੇ ਇਸੇ ਤਰ੍ਹਾਂ ਦਾ ਹੀ ਰਹੇਗਾ। ਅਗਰ ਵਿੱਚ ਵਿੱਚ ਧੁੱਪ ਜ਼ਰੂਰ ਨਿਕਲੇਗੀ, ਪਰ ਜਿਹੜਾ ਟੈਂਪਰੇਚਰ ਹੈ ਉਹਦੇ ਵਿੱਚ ਕਾਫੀ ਜ਼ਿਆਦਾ ਕਮੀ ਆ ਜਾਏਗੀ। ਸੋ ਜਿਸ ਤਰ੍ਹਾਂ ਅਸੀਂ ਅਨੁਮਾਨ ਲਗਾਉਂਦੇ ਹਾਂ ਕਿ ਹਰ ਸੀਜ਼ਨ ਦੇ ਵਿੱਚ, ਸਰਦੀਆਂ ਦੇ ਸੀਜ਼ਨ ਦੇ ਵਿੱਚ, ਫੈਬਰੂਅਰੀ ਦੇ ਵਿੱਚ ਅਖੀਰ ਦੇ ਲਾਸਟ ਦੇ ਵਿੱਚ ਅਸੀਂ ਗਰਮ ਕੱਪੜੇ ਤਿਆਗ ਕੇ ਬਿਲਕੁਲ ਗਰਮੀਆਂ ਵਾਲੇ ਕੱਪੜੇ ਪਾਉਣੇ ਸ਼ੁਰੂ ਕਰ ਦਿੰਦੇ ਹਾਂ, ਪਰ ਜਿਸ ਤਰ੍ਹਾਂ ਆਰਕੀ ਚੱਲ ਰਿਹਾ ਹੈ ਔਰ ਫੈਬਰੂਅਰੀ ਵੀ ਸਾਰੀ ਨਿਕਲ ਗਈ, ਜਿਸ ਤਰ੍ਹਾਂ ਅਸੀਂ ਕਿਹਾ ਜਾ ਰਿਹਾ ਸੀਗਾ ਕਿ ਅਸੀਂ ਹੁਣ ਫਰਵਰੀ 'ਚ ਗਰਮੀ ਨੂੰ ਦਸਤਕ ਦੇ ਦਿਆਂਗੇ, ਪਰ ਉਹਦੇ ਵਿੱਚ ਕੋਈ ਕਮੀ ਨਹੀਂ ਆਈ, ਉਸੇ ਤਰ੍ਹਾਂ ਹੀ ਪਾਰਾ ਰਿਹਾ ਹੈ। ਪਰ ਹੁਣ ਜਿਸ ਤਰ੍ਹਾਂ ਅੱਜ ਮਾਰਚ ਦੀ ਪਹਿਲੀ ਤਰੀਕ ਹੈ ਔਰ ਪਹਿਲੀ ਤਰੀਕ ਵਾਲੇ ਦਿਨ ਹੀ ਬਾਰਿਸ਼ ਸ਼ੁਰੂ ਹੋ ਗਈ ਹੈ, ਉਸ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਮੌਸਮ ਹਜੇ ਹੋਰ ਇਸੇ ਤਰ੍ਹਾਂ ਹੀ ਰਹਿ ਸਕਦਾ ਹੈ। ਜੇ ਇਸ ਮੌਸਮ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਚੇਂਜਸ ਹੈ, ਉਹ ਬਿਮਾਰੀਆਂ ਦੇ ਨੂੰ ਦਸਤਕ ਦਿੰਦੀ ਹੈ। ਬਿਮਾਰੀਆਂ ਜ਼ਿਆਦਾ ਵੱਧ ਜਾਂਦੀਆਂ ਨੇ, ਲੋਕੀ ਉਸ ਬਿਮਾਰੀਆਂ ਤੇ ਗ੍ਰਸਤ ਹੁੰਦੇ ਨੇ, ਆਪਣੇ ਆਪ ਨੂੰ ਬਚਾ ਕੇ ਚੱਲਦੇ ਨੇ। ਸੋ ਡਾਕਟਰਾਂ ਦੇ ਮੁਤਾਬਿਕ ਵੀ ਕਿ ਇਸੇ ਤਰ੍ਹਾਂ ਦੀ ਜਿਹੜੀ ਚੇਂਜਸ ਹੈ ਲਗਾਤਾਰ ਆਣੀ, ਉਹ ਵੀ ਥੋੜੀ ਜਿਹੀ ਘਾਤਕ ਹੋ ਸਕਦੀ ਹੈ। ਸ਼ਹਿਰ ਵਾਸੀ ਵੀ ਆਪਣੇ ਆਪ ਨੂੰ ਪੂਰੀ ਤਰ੍ਹਾਂ ਕਵਰ ਕਰਕੇ ਚੱਲਦੇ ਨੇ। ਇੱਕ ਪਿਤਾ ਜੀ, ਮੌਸਮ ਥੋੜਾ ਜਿਹਾ ਚੇਂਜ ਹੋ ਗਿਆ ਹੈ।
ਵਧੀਆ ਹੋ ਗਿਆ।
ਹਾਂਜੀ?
ਵਧੀਆ ਹੋ ਗਿਆ ਮੈਂ ਕਿਹਾ।
ਮੌਸਮ ਜਿਸ ਤਰ੍ਹਾਂ ਕਿਹਾ ਜਾਂਦਾ ਕਿ ਬਦਲਾਵ ਆ ਜਾਣਾ ਚਾਹੀਦਾ, ਮਗਰ ਗਰਮੀ ਆਂਦੀ ਹੈ, ਫਿਰ ਸਰਦੀ ਆ ਗਈ ਹੈ, ਇਸ ਤਰ੍ਹਾਂ ਸਿਹਤ ਦੇ ਵਿੱਚ ਫਰਕ ਪਏਗਾ ਜੀ?
ਹਾਂ, ਪੈਣਾ ਹੀ ਹੈ, ਨੈਚੁਰਲ ਪੈਣਾ ਮਹਾਰਾਜ। ਸਾਡੇ ਵਰਗੇ ਦੇ ਸਾਹ ਬੰਦ ਹੋਏ ਸੀ, ਹੁਣ ਖੁੱਲ ਗਏ ਨੇ। ਟੈਂਪਰੇਚਰ ਥੋੜਾ ਵਧਿਆ ਹੈ, ਠੀਕ ਹੈ ਨਾ, ਉਹਦੇ ਨਾਲ ਸਾਹ ਸਾਡੇ ਠੀਕ ਹੋ ਗਏ ਆ। ਜਿਹੜੀ ਬਾਰਿਸ਼ ਪਈ ਸੀ, ਉਹਦੇ ਨਾਲ ਮੌਸਮ ਠੀਕ ਹੋ ਗਿਆ। ਖੁਸ਼ਕ ਜਿਹੜੀ ਸਰਦੀ ਪੈਂਦੀ ਹੈ, ਉਹ ਨੁਕਸਾਨਦਾਇਕ ਹੁੰਦੀ ਹੈ। ਥੋੜਾ ਗਿੱਲੀ ਹੋ ਜਾਏ ਤੇ ਬੰਦਾ ਠੀਕ ਹੋ ਜਾਂਦਾ ਹੈ।
ਜੇ ਅਸੀਂ ਇੱਕ ਗੱਲ ਕਰੀਏ ਕਿ ਇਹਨਾਂ ਦਿਨਾਂ ਦੇ ਵਿੱਚ ਗਰਮੀ ਸ਼ੁਰੂ ਹੋ ਜਾਂਦੀ ਹੈ, ਪਰ ਐਤਕੀ ਨਹੀਂ ਲੱਗ ਰਿਹਾ।
ਆਹੋ, ਬਿਲਕੁਲ ਠੀਕ ਹੈ ਤੁਹਾਡੀ ਗੱਲ। ਇਹ ਮੌਸਮ 'ਚ ਥੋੜਾ ਫਰਕ ਪਿਆ, ਫਰਕ ਪਿਆ। ਵਿੱਚ ਇੱਕ ਵਾਰੀ ਗਰਮੀ ਆਂਦੀ ਹੁੰਦੀ ਸੀ, ਲੋਕੀ ਕਹਿੰਦੇ ਯਾਰ ਲੈ ਗਰਮੀਆਂ ਚਲੀਆਂ ਗਈਆਂ। ਜਦੋਂ ਦੁਬਾਰਾ ਨਹੀਂ ਲੈ ਫੇਰ ਆ ਗਈ ਹੈ। ਹੁਣ ਠੰਡੀਆਂ ਹਵਾ ਚੱਲਣੀ ਚਾਹੀਦੀਆਂ, ਇਹਨਾਂ ਦੇ ਚੱਲ ਪੈਂਦੀਆਂ ਹੁੰਦੀਆਂ ਸੀ। ਦੇਖੋ ਕਿੰਨੀ ਕੁ ਦੇਰ ਤੱਕ ਚੱਲ ਪੈਂਦੀਆਂ। ਕੁਦਰਤ ਦੇ ਰੰਗ ਤੇ ਹੈ ਹੀ ਹੈ। ਜਗ੍ਹਾ ਜਗ੍ਹਾ ਦੇਖੋ ਤੁਹਾਡੇ ਵਾਰ ਲੱਗੇ ਹੈ, ਉਹਦੇ ਨਾਲ ਮੌਸਮ ਤੇ ਬਦਲਦਾ ਹੀ ਹੈ ਨਾ, ਟੈਂਪਰੇਚਰ ਤੇ ਫਰਕ ਤੇ ਪੈਣਾ। ਜਿੱਥੇ ਇੱਕ ਬੰਬ ਨਾ ਪੈਂਦਾ ਹੋਵੇ ਤੇ ਹਜ਼ਾਰਾਂ ਲੱਖੋਂ ਬੰਬ ਪੈਣੇ ਸ਼ੁਰੂ ਹੋ ਜਾਣ, ਪੈ ਤੇ ਧਰਤੀ ਤੇ ਹੀ ਰਹੇ ਨੇ, ਫਰਕ ਤੇ ਪੈਣਾ ਹੀ ਆ ਉਹਦਾ। ਅਮਨ ਸ਼ਾਂਤੀ ਹੋਵੇ ਤਾਂ ਵਧੀਆ।
ਮੌਸਮ ਚੇਂਜ ਜ਼ਰੂਰ ਹੋ ਗਿਆ ਹੈ। ਮੌਸਮ ਜਿਸ ਤਰ੍ਹਾਂ ਦੇ ਅੱਜ ਕੱਲ੍ਹ ਦਾ ਜੀਵਨ ਦੇ ਵਿੱਚ ਅਸੀਂ ਕਾਫੀ ਚੇਂਜਸ ਆ ਰਹੀਆਂ ਨੇ ਸਾਡੇ ਜੀਵਨ, ਕਿਸ ਤਰ੍ਹਾਂ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਜੀ ਕਿ ਮੌਸਮ ਫੇਰ ਚੇਂਜ ਹੋ ਗਿਆ ਹੈ, ਫੇਰ ਉਸੇ ਤਰ੍ਹਾਂ ਹੀ ਬੱਦਲ ਆ ਗਏ ਨੇ, ਬਰਸਾਤ ਹੋ ਰਹੀ ਹੈ?
ਬਰਸਾਤ ਤੇ ਪੈਣ ਡਈ ਆ ਜੀ, ਪਵੇਗੀ ਵੀ ਹਲੇ ਜਾਪਦੀ, ਬੱਦਲ ਘੁਲਿਆ ਪਿਆ ਵਾ, ਪਏਗੀ ਬਰਸਾਤ।
ਤੁਹਾਡੇ ਕਾਰੋਬਾਰ ਦੇ ਉੱਤੇ ਕੋਈ ਅਸਰ?
ਅਸਰ ਇਹੋ ਹੀ ਆ ਵੀ ਸਵਾਰੀ ਘਟ ਜਾਂਦੀ ਆ, ਸਵਾਰੀ ਨਹੀਂ ਮਿਲਦੀ, ਇਹੋ ਗੱਲ ਆ।
ਓਵਰਆਲ ਕੀ ਲੱਗਦਾ ਤੁਹਾਨੂੰ, ਇਹਨਾਂ ਦਿਨਾਂ ਦੇ ਵਿੱਚ ਅਸੀਂ ਗਰਮੀ welcome ਕਹਿ ਦਿੰਦੇ ਕਿ ਗਰਮੀ ਸ਼ੁਰੂ ਹੋ ਗਈ ਹੈ?
Welcome ਜੀ, ਗਰਮੀ ਤਾਂ ਹੋਰ ਕੀ ਸ਼ੁਰੂ ਹੋਣਾ।
ਸੋ ਤੁਸੀਂ ਦੇਖਿਆ ਕਿ ਆਮ ਲੋਕਾਂ ਦਾ ਵੀ ਇਹੀ ਮੰਨਣਾ ਕਿ ਇਹਨਾਂ ਦਿਨਾਂ ਦੇ ਵਿੱਚ ਅਸੀਂ ਗਰਮੀ ਨੂੰ welcome ਕਰ ਦਿੰਦੇ ਹਾਂ, ਪਰ ਜਿਸ ਤਰ੍ਹਾਂ westerndisturbance ਦੇ ਮੁਤਾਬਿਕ ਜਿਹੜਾ ਮੌਸਮ ਹੈ ਚੇਂਜ ਆਉਂਦਾ ਹੈ, ਕਦੀ ਧੁੱਪ ਨਿਕਲਦੀ ਹੈ ਤੇ ਕਦੀ ਬੱਦਲ ਆ ਜਾਂਦੇ ਨੇ, ਕਦੀ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਹੈ ਔਰ ਇਹ ਮੀਂਹ ਜਿਹੜਾ ਹੈ ਲਗਾਤਾਰ ਬੱਦਲ ਵੀ ਰਹਿੰਦੇ ਨੇ, ਉਸ ਨਾਲ ਮੌਸਮ 'ਚ ਕਾਫੀ ਚੇਂਜ ਆ ਜਾਂਦੀਆਂ ਨੇ। ਉਸ ਦੇ ਨਾਲ ਮੌਸਮ ਦੇ ਉੱਤੇ ਕਾਫੀ ਪ੍ਰਭਾਵ ਪੈਂਦਾ ਹੈ, ਸਿਹਤ ਦੇ ਉੱਤੇ ਪ੍ਰਭਾਵ ਪੈਂਦਾ ਹੈ, ਇਹਦਾ ਮਾੜਾ ਅਸਰ ਪੈਂਦਾ ਹੈ। ਪਰ ਮੌਸਮ ਚੇਂਜ ਹੋਣ ਦੇ ਨਾਲ ਇੱਕ ਗੱਲ ਤਾਂ ਜ਼ਰੂਰ ਹੈ ਕਿ ਮੌਸਮ ਖੁਸ਼ਗਵਾਰ ਹੋ ਗਿਆ ਹੈ, ਵਾਤਾਵਰਨ, ਬੱਦਲ ਜ਼ਰੂਰ ਨੇ ਆਸਮਾਨ ਤੇ, ਹਲਕੀ ਹਲਕੀ ਬਾਰਿਸ਼ ਜ਼ਰੂਰ ਹੋ ਰਹੀ ਹੈ। ਲੋਕ ਆਪਣੇ ਕੰਮਾਂ ਤੇ ਨਿਕਲ ਰਹੇ ਨੇ, ਘਰੋਂ ਨਿਕਲ ਰਹੇ ਨੇ, ਜਾ ਰਹੇ ਨੇ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆਪਣੇ ਆਪ ਨੂੰ ਕਵਰ ਕਰ ਕਰਕੇ ਨਿਕਲ ਰਹੇ ਨੇ, ਕਿਉਂਕਿ ਇਹ ਅਹਿਸਾਸ ਹੈ ਕਿ ਸਰਦੀ ਹਜੇ ਚੱਲ ਰਹੀ ਹੈ। ਸੋ ਕੁੱਲ ਮਿਲਾ ਕੇ ਇਸ ਗੱਲ ਦਾ ਜੇ ਅਸੀਂ ਗੱਲ ਕਰੀਏ ਤੇ ਮੌਸਮ ਦੀ ਕਰੀਏ ਤੇ ਆ ਮੌਸਮ ਇਸ ਵੇਲੇ ਸਰਦ ਮੌਸਮ ਚੱਲ ਰਿਹਾ ਹੈ। ਟੈਂਪਰੇਚਰ ਜਿਹੜਾ ਹੈ 16 ਡਿਗਰੀ ਚੱਲ ਰਿਹਾ ਹੈ। ਰਾਤ ਦਾ ਤਾਪਮਾਨ ਜਿਹੜਾ ਮਿਨੀਮਮ ਤਾਪਮਾਨ ਹੈ, ਉਹ 9 ਡਿਗਰੀ ਰਹੇਗਾ। ਸੋ ਆਉਣ ਵਾਲੇ 10 ਦਿਨ ਤੱਕ ਲਗਾਤਾਰ ਸਾਨੂੰ ਇਸ ਮੌਸਮ ਦਾ ਸਾਹਮਣਾ ਕਰਨਾ ਪਏਗਾ, ਯਾਨੀ ਕਿ ਅਗਲੇ 10 ਦਿਨ ਸਾਨੂੰ ਇਸੇ ਤਰ੍ਹਾਂ ਹੀ ਬੱਦਲਵਾਈ ਛਾਈ ਰਹੇਗੀ। ਧੁੱਪ ਕਿਤੇ ਕਿਤੇ ਹਫਤੇ ਦੇ ਵਿੱਚ ਨਿਕਲੇਗੀ ਜ਼ਰੂਰ, ਪਰ ਫਿਲਹਾਲ ਮੌਸਮ ਇਸੇ ਤਰ੍ਹਾਂ ਹੀ ਰਹੇਗਾ। ਤਾਪਮਾਨ 16 ਤੋਂ 22 ਤਰੀਕ ਤੱਕ, 22 ਡਿਗਰੀ ਤੱਕ ਰਹੇਗਾ ਔਰ ਇਸ ਦਾ ਇਹ ਕਹਿਣਾ ਹੈ ਕਿ ਮੰਨਣਾ ਚੱਲੇਗਾ ਕਿ ਮੌਸਮ ਇਸੇ ਤਰ੍ਹਾਂ ਹੀ ਸਰਦ ਰਹੇਗਾ। ਸਾਨੂੰ ਸਰਦੀ ਹਜੇ ਹੋਰ 2-4 ਦਿਨ ਇਸੇ ਤਰ੍ਹਾਂ ਸਹਿਣੀ ਪਏਗੀ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, Amritsar.
All World Open Challenge, 17 time gold medalist RK ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।